ਮਾਨਯੋਗ ਐਸਐਸਪੀ ਸਾਹਿਬ ਵੱਲੋਂ ਚਲਾਈ ਗਈ ਮਾੜੇ ਅਨਸਰ ਖਿਲਾਫ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਹੱਥ ਲੱਗੀ ਜਦੋਂ ਮਗਧਵਾ ਨੰਬਰ 116/23 22 ਸੀ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ ਕੇਸ ਦੇ ਵਿੱਚ ਨੋਮੀਨੇਟਿਡ ਅਕਿਊਜ਼ਡ ਨਵਦੀਪ ਚੱਠੇ ਨੂੰ ਤਲਵੰਡੀ ਸਾਬੋ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ ਆ ਇਹਦੇ ਕੋਲੋਂ ਇੱਕ 9ਐਮਐਮ ਦਾ ਵੈਪਨ ਤੇ 10 ਲਾਈਵ ਰਾਉਂਡਸ ਇਹ ਚਾਰ ਮੋਬਾਈਲ ਫੋਨ ਬਰਾਮਦ ਹੋਏ ਨੇ ਸਾਨੂੰ ਸ਼ੱਕ ਹੈ ਕਿ ਆ ਹੁਣ ਤਲਵੰਡੀ ਸਾਬੋ ਏਰੀਆ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਕੋਸ਼ਿਸ਼ ਕਮੰਡ ਰਿਆ ਸੀ ਤੇ ਤਲਵੰਡੀ ਸਾਬੋ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨੂੰ ਸਿਕਰਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕਰ ਲਿਆ ਇਹਨੂੰ ਅੱਜ ਕੋਰਟ ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ ਤੇ ਦੌਰਾਨੇ ਪੁਲਿਸ ਰਿਮਾਂਡ ਹੋਰ ਵੀ ਇਹ ਤੋਂ ਖੁਲਾਸੇ ਹੋਣ ਦੀ ਸੰਭਾਵਨਾ ਹੈ ਹੋਰ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਅਗੇਂਸਟ ਵਕਫ ਵਕ ਜੁਰਮਾਂ ਦੇ ਲੂਟਾਂ ਖੋਆਂ ਦੇ ਤੇ ਲੜਾਈ ਝਗੜੇ ਦੇ 20 ਤੋਂ ਵੱਧ ਮੁਕਦਮੇ ਦਰਜ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਚਲਾਈ ਗਈ ਮਾੜੇ ਅੰਸਰਾ ਖਿਲਾਫ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਹੱਥ ਲੱਗੀ ਜਦੋਂ ਮੁਕਦਮਾ ਨੰਬਰ 116/23 22 ਸੀ ਐਨ ਡੀ ਪੀ ਐਸ ਐਕਟ ਤੇ ਆਰਮਜ਼ ਐਕਟ ਦੇ ਕੇਸ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਨਵਦੀਪ ਚੱਠੇ ਨੂੰ ਤਲਵੰਡੀ ਸਾਬੋ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ। ਆ ਇਹਦੇ ਕੋਲੋਂ ਇੱਕ 9mm ਦਾ ਵੈਪਨ ਤੇ 10 ਲਾਈਵ ਰਾਉਂਡਸ ਤੇ ਚਾਰ ਮੋਬਾਈਲ ਫੋਨ ਬਰਾਮਦ ਹੋਏ ਨੇ ਸਾਨੂੰ ਸ਼ੱਕ ਹੈ ਕਿ ਆਹ ਹੁਣ ਤਲਵੰਡੀ ਸਾਬੋ ਏਰੀਆ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਕੋਸ਼ਿਸ਼ ਕਰ ਰਿਹਾ ਸੀ ਤੇ ਤਲਵੰਡੀ ਸਾਬੋ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨੂੰ ਸਿਕਰਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕਰ ਲਿਆ ਇਹਨੂੰ ਅੱਜ ਕੋਰਟ ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ ਤੇ ਦੌਰਾਨੇ ਪੁਲਿਸ ਰਿਮਾਂਡ ਹੋਰ ਵੀ ਐਤੋਂ ਖੁਲਾਸੇ ਹੋਣ ਦੀ ਸੰਭਾਵਨਾ ਹੈ ਹੋਰ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਅਗੇਂਸਟ ਵਕਫ ਵਕ ਜੁਰਮਾਂ ਦੇ ਲੂਟਾਂ ਖੋਵਾਂ ਦੇ ਤੇ ਲੜਾਈ ਝਗੜੇ ਦੇ 20 ਤੋਂ ਵੱਧ ਮੁਕਦਮੇ ਦਰਜ